ਜੇ ਫੁੱਲ ਦੀ ਸੰਭਾਲ ਕਰ ਲਈ ਤੇ ਫਿਰ ਆਸ ਹੈ ਵੀ ਸਾਨੂੰ ਫਲ ਵੀ ਪ੍ਰਾਪਤ ਹੋ ਜਾਏਗਾ। ਹੁਣ ਜਦੋਂ ਆਪਾਂ ਪਹਿਰਾਂ ਦੀ ਬਾਤ ਕਰਦੇ, ਆਪ ਜੀ ਸਿਆਣੇ ਗੁਰਮੁਖ ਬੈਠੇ ਹੋ, ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਦਿਨ ਦੇ ਚਾਰ ਪਹਿਰ ਬਣਦੇ ਨੇ, ਤਿੰਨ ਘੰਟਿਆਂ ਦਾ ਇੱਕ ਪਹਿਰ ਹੈ। ਫਿਰ ਇਸੇ ਤਰ੍ਹਾਂ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਰਾਤ ਦੇ ਚਾਰ ਪਹਿਰ ਬਣਦੇ ਨੇ, ਤਿੰਨ ਤਿੰਨ ਘੰਟਿਆਂ ਦਾ ਇੱਕ ਪਹਿਰ ਹੈ। ਇੰਜ ਕਹੀਏ ਰਾਤਰੀ ਦਾ ਪਹਿਲਾ ਪਹਿਰ ਜਿਹੜਾ ਨਾ, ਉਹ ਹੈ ਸ਼ਾਮੀ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ। ਇਸੇ ਵਕਤ ਦੇ ਵਿੱਚ ਆਪਾਂ ਸੋਦਰ ਦੀ ਬਾਣੀ ਪੜ੍ਹਦੇ ਹਾਂ। ਇਸੇ ਟਾਈਮ ਦੇ ਵਿੱਚ ਹੀ ਸਿੱਖ ਨੂੰ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਲੈਣੀ ਚਾਹੀਦੀ ਹੈ। ਭਾਵ ਕਿਉਂਕਿ ਸਿੱਖ ਨੇ ਸੌਣ ਦੇ ਵਕਤ ਬਾਣੀ ਪੜ੍ਹਨੀ ਹੁੰਦੀ ਸੋਹਿਲਾ ਸਾਹਿਬ ਦੀ। ਤੇ ਜਿਹੜਾ ਇਨਸਾਨ ਪਹਿਲੇ ਪਹਿਰ ਦੀ ਸੰਭਾਲ ਕਰ ਲਵੇ, ਭਾਵ ਜਿਹੜਾ ਵਕਤ ਸਿਰ ਸੌਂ ਜਾਏਗਾ, ਮਾਨੋ ਉਹਦੀ ਜ਼ਿੰਦਗੀ ਵਿੱਚ ਬੂਰ ਪੈ ਗਿਆ। ਹੁਣ ਆਸ ਹੈ ਉਹ ਗੁਰਮੁਖ ਪਿਆਰਾ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹੇਗਾ, ਨਾਮ ਜਪੇਗਾ, ਗੁਰੂ ਘਰ ਵਿੱਚ ਜਾਏਗਾ, ਸੇਵਾ ਕਰੇਗਾ। ਹੁਣ ਤੁਸੀਂ ਸੋਚੋ ਵੀ ਜਿਹੜਾ ਇਨਸਾਨ ਪਹਿਲੇ ਪਹਿਰ ਨੂੰ ਨਾ ਸੰਭਾਲ ਸਕਿਆ, ਭਾਵ ਪਹਿਲੇ ਪਹਿਰ ਦੇ ਵਿੱਚ ਵਿਸ਼ਰਾਮ ਦੀ ਅਵਸਥਾ ਵਿੱਚ ਨਾ ਗਿਆ, ਰਾਤ ਨੂੰ ਬਾਰਾਂ, ਇੱਕ, ਦੋ, ਦੋ, ਤਿੰਨ, ਤਿੰਨ ਵਜੇ ਤੱਕ ਜਿਹੜਾ ਇਨਸਾਨ ਜਾਗ ਰਿਹਾ ਹੋਵੇ, ਕੀ ਆਸ ਰੱਖੀ ਜਾ ਸਕਦੀ ਵੀ ਚੌਥੇ ਪਹਿਰ ਦੀ ਸੰਭਾਲ ਕਰ ਲਏਗਾ? ਬਿਲਕੁਲ ਨਹੀਂ, ਕਿਉਂਕਿ ਸਰੀਰ ਨੂੰ ਆਰਾਮ ਚਾਹੀਦਾ ਹੈ। ਇਸ ਲਈ ਪਹਿਲੇ ਪਹਿਰ ਦੀ ਸੰਭਾਲ ਜਿਹਨੇ ਕੀਤੀ, ਆਸ ਹੈ ਵੀ ਉਹ ਚੌਥੇ ਪਹਿਰ ਨੂੰ ਸੰਭਾਲ ਲਏਗਾ। ਹੁਣ ਚੌਥਾ ਪਹਿਰ ਕਿਹੜਾ ਬਣਦਾ ਜੀ? ਇਹਨਾਂ ਤਿੰਨ ਘੰਟਿਆਂ ਦੇ ਹਿਸਾਬ ਨਾਲ ਜਦੋਂ ਵੇਖਾਂਗੇ ਤੇ ਅੱਧੀ ਰਾਤ ਤੋਂ ਬਾਅਦ ਜਦੋਂ ਤਿੰਨ ਵੱਜਦੇ ਨੇ, ਤੜਕੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਇਸ ਨੂੰ ਚੌਥਾ ਪਹਿਰ ਵੀ ਕਹਿੰਦੇ ਨੇ, ਇਹਨੂੰ ਅੰਮ੍ਰਿਤ ਵੇਲਾ ਵੀ ਕਹਿੰਦੇ ਨੇ, ਇਹਨੂੰ ਸੁਬਾਹ ਵੀ ਕਹਿੰਦੇ ਨੇ। ਬਾਣੀ ਦੇ ਵਿੱਚ ਅਨੇਕਾਂ ਨਾਮ ਆਏ ਨੇ। ਹੁਣ ਇਹ ਅੰਮ੍ਰਿਤ ਵੇਲਾ ਹੈ ਸਵੇਰੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਜੇ ਆਪਾਂ ਕਹੀਏ ਵੀ ਬੰਦਾ ਗ੍ਰਸਤੀ ਹੈ, ਕੰਮਕਾਰ ਨੇ, ਇੱਧਰ ਉੱਧਰ ਦੌੜ ਭੱਜਿਆ, ਰਾਤ ਨੂੰ ਸੌਂਦਿਆਂ ਲੇਟ ਹੋ ਜਾਏ, ਤੇ ਘੱਟੋ ਘੱਟ ਉਹ ਅੰਮ੍ਰਿਤ ਵੇਲੇ ਸਾਢੇ ਕੁ ਚਾਰ ਵਜੇ ਵੀ ਉੱਠ ਕੇ ਇਸ਼ਨਾਨ ਪਾਣੀ ਕਰਕੇ ਪੰਜ ਵਜੇ ਵੀ ਨਿਤਨੇਮ ਦਾ ਸ਼ੁਰੂ ਕਰ ਲਵੇ ਨਾ ਪਾਠ, ਛੇ ਵਜੇ ਤੱਕ ਵੀ ਅਗਰ ਉਹ ਪੰਜ ਬਾਣੀਆਂ ਦਾ ਪਾਠ ਕਰ ਲੈਂਦਾ ਹੈ, ਮਾਨੋ ਉਹਨੇ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਲਈ। ਕਿਉਂਕਿ ਅਸੀਂ ਆਪਣੇ ਕਾਰੋਬਾਰ, ਆਪਣੇ ਪਰਿਵਾਰ ਸਾਰਾ ਕੁਝ ਵੇਖਣਾ ਹੈ।
ਤੇ ਇਹਦਾ ਮਤਲਬ ਇਹ ਨਹੀਂ ਵੀ ਕੋਈ ਸਾਢੇ ਚਾਰ ਉੱਠ ਕੇ ਪੰਜ ਤੋਂ ਛੇ ਹੀ ਕਰੇ, ਕੋਈ ਤਿੰਨ ਵਜੇ ਉੱਠੇ ਮੁਬਾਰਕ ਹੈ, ਕੋਈ ਢਾਈ ਵਜੇ ਉੱਠ ਕੇ ਤਿੰਨ ਵਜੇ ਨਿਤਨੇਮ ਵਿੱਚ ਜੁੜ ਜਾਵੇ ਮੁਬਾਰਕ ਹੈ। ਪਰ ਮੈਂ ਕਹਿੰਦਾ ਘੱਟੋ ਘੱਟ ਉਹ ਸਿੱਖ ਜਿਹੜਾ ਗੁਰੂ ਕਾ ਸਿੱਖ ਨਾ, ਜਿਹਨੂੰ ਗੁਰੂ ਪਾਤਸ਼ਾਹ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਹ ਅੰਮ੍ਰਿਤ ਵੇਲੇ ਉੱਠਦਾ ਹੈ। ਘੱਟੋ ਘੱਟ ਅਸੀਂ ਸਾਢੇ ਚਾਰ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਪੰਜ ਵਜੇ ਨਿਤਨੇਮ ਵਿੱਚ ਜੁੜ ਜਾਈਏ ਤਾਂ ਕਿ ਸਾਡਾ ਅੰਮ੍ਰਿਤ ਵੇਲਾ ਸੰਭਾਲਿਆ ਜਾਵੇ। ਹੁਣ ਵੇਖੋ, ਜਦੋਂ ਅਸੀਂ ਅੰਮ੍ਰਿਤ ਵੇਲੇ ਦੀ ਬਾਤ ਕਰਦੇ ਆ ਨਾ, ਤੇ ਜਿੰਨੇ ਵੀ ਪਸ਼ੂ ਪੰਛੀ, ਇੱਕ ਨੇਚਰ ਹੈ, ਕੁਦਰਤ ਹੈ। ਵਾਹਿਗੁਰੂ ਪ੍ਰਮਾਤਮਾ ਨੇ ਜਿੰਨੇ ਵੀ ਜੀਵ ਜੰਤ, ਇੱਥੋਂ ਤੱਕ ਪੇੜ ਪੌਦੇ ਵੀ ਬਣਾਏ ਆ ਨਾ, ਰਾਤਰੀ ਦੇ ਸਮੇਂ, ਸ਼ਾਮ ਦੇ ਸਮੇਂ ਪਹਿਲੇ ਪਹਿਰ ਵਿੱਚ ਸਾਰੇ ਵਿਸ਼ਰਾਮ ਵਿੱਚ ਚਲੇ ਜਾਂਦੇ ਨੇ। ਜਿਹੜੇ ਪੰਛੀ ਸਾਰਾ ਦਿਨ ਉੱਡ ਰਹੇ ਸੀ, ਆਪ ਜੀ ਵੇਖੋ ਪਿੰਡਾਂ ਥਾਵਾਂ ਤੇ ਬਹੁਤੇ ਪੰਛੀ ਦਿਖਦੇ ਨੇ। ਸ਼ਾਮ ਪੈਂਦੀ ਹੈ, ਸੂਰਜ ਢਲਦਾ ਹੈ, ਸਾਰੇ ਪੰਛੀ ਆਪੋ ਆਪਣੇ ਆਲਣਿਆਂ ਵੱਲ ਨੂੰ ਉਡਾਰੀ ਮਾਰ ਜਾਂਦੇ ਨੇ, ਆਪਣੇ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਨੇ। ਜਿੰਨੇ ਵੀ ਪਸ਼ੂ ਪੰਛੀ ਆਪਣੇ ਵਿਸ਼ਰਾਮ ਸਥਾਨ ਤੇ ਪਹੁੰਚ ਗਏ, ਜਿਹੜੇ ਰਾਤ ਨੂੰ ਸੌਣ ਵਾਲੇ ਫੁੱਲ ਸੀ ਉਹਨਾਂ ਦਾ ਖਿੜਾਓ ਬੰਦ ਹੋ ਗਿਆ, ਉਹ ਮੁਰਝਾ ਗਏ, ਬੰਦ ਹੋ ਗਏ, ਕਿਉਂਕਿ ਸਵੇਰੇ ਫਿਰ ਉਹਨਾਂ ਫੁੱਲਾਂ ਨੇ ਖਿਲਣਾ ਹੈ। ਇੱਥੋਂ ਤੱਕ ਕਿ ਅਸੀਂ ਜਦੋਂ ਬੱਚੇ ਖੇਡਦੇ ਹੁੰਦੇ ਸੀ ਪਿੰਡਾਂ ਥਾਵਾਂ ਤੇ, ਤੇ ਸਿਆਣਿਆਂ ਨੇ ਕਹਿਣਾ, ਭਾਈ ਇਸ ਵਕਤ ਰੁੱਖ ਤੇ ਨਹੀਂ ਚੜ੍ਹੀਦਾ, ਇਸ ਵਕਤ ਕਿਸੇ ਰੁੱਖ ਦੀ ਟਾਹਣੀ ਨਹੀਂ ਹਿਲਾਈ ਦੀ। ਪੁੱਛਿਆ ਕਿਉਂ? ਕਹਿੰਦੇ ਭਾਈ ਇਸ ਵਕਤ ਜਿਹੜੇ ਰੁੱਖ ਆਰਾਮ ਕਰਦੇ ਨੇ, ਸੌਂਦੇ ਆ, ਤੇ ਸੁੱਤੇ ਹੋਏ ਰੁੱਖ ਨੂੰ ਪਰੇਸ਼ਾਨ ਨਹੀਂ ਕਰੀਦਾ। ਸਾਰੇ ਰੁੱਖ ਸੌਂ ਗਏ, ਪਸ਼ੂ ਪੰਛੀ ਸੌਂ ਗਏ, ਚਾਹੀਦਾ ਇਹ ਹੈ ਵੀ ਇਨਸਾਨ ਵੀ ਸਮੇਂ ਸਿਰ ਵਕਤ ਸਿਰ ਸੌਂ ਜਾਏ। ਹੁਣ ਕੁਦਰਤ ਦਾ ਵੇਖੋ ਨਿਯਮ ਕੀ ਹੈ, ਜਿਵੇਂ ਹੀ ਅੰਮ੍ਰਿਤ ਵੇਲਾ ਹੋਇਆ ਸਾਰੇ ਫੁੱਲ ਵੀ ਖਿਲ ਗਏ ਤੇ ਜਿਹੜੀਆਂ ਚਿੜੀਆਂ ਸੀ, ਪੰਛੀ ਸੀ, ਉਹਨਾਂ ਨੇ ਚਹਿਕਣਾ ਸ਼ੁਰੂ ਕਰ ਦਿੱਤਾ। ਜਦੋਂ ਅੰਮ੍ਰਿਤ ਵੇਲਾ ਹੋਇਆ, ਪੰਛੀ ਆਪਣੇ ਆਲਣਿਆਂ ਦੇ ਵਿੱਚੋਂ ਨਿਕਲੇ, ਉਹ ਗੁਣਗੁਣਾ ਰਹੇ ਨੇ, ਗੀਤ ਗਾ ਰਹੇ ਨੇ, ਫੁੱਲ ਖਿੜਾਓ ਦੇ ਵਿੱਚ ਆ ਗਏ ਨੇ। ਸਾਰੇ ਪਸ਼ੂ ਪੰਛੀ ਸਾਵਧਾਨ ਹੋ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਪਹਿਲੇ ਪਹਿਰ ਸੰਭਾਲ ਕਰ ਲਈ ਸੀ। ਇੱਕ ਇਨਸਾਨ ਹੀ ਹੈ ਜਿਹੜਾ ਕੁਦਰਤ ਤੋਂ ਉਲਟ ਚੱਲਦਾ ਹੈ, ਸਾਰੀ ਸਾਰੀ ਰਾਤ ਜਾਗ ਕੇ ਖਰਾਬ ਕਰ ਦਿੰਦਾ ਹੈ, ਅੰਮ੍ਰਿਤ ਵੇਲਾ ਸੁੱਤਿਆਂ ਪਿਆਂ ਲੰਘਾ ਦਿੰਦਾ ਹੈ। ਹੁਣ ਉੱਠੇਗਾ ਤੇ ਅੰਮ੍ਰਿਤ ਵੇਲੇ ਦੀ ਸੰਭਾਲ ਕਰੇਗਾ ਨਾ। ਬਾਬਾ ਫਰੀਦ ਸਾਹਿਬ ਕਹਿੰਦੇ ਆਪਣੇ ਪਹਿਲੇ ਪਹਿਰ ਦੀ ਸੰਭਾਲ ਕਰ, ਤੂੰ ਵਕਤ ਸਿਰ ਵਿਸ਼ਰਾਮ ਕਰ, ਸੌਂ, ਤਾਂ ਕਿ ਤੇਰੇ ਸਰੀਰ ਦੀ ਸਾਰੀ ਥਕਾਵਟ ਨਿਕਲ ਜਾਏ, ਤੂੰ ਅੰਮ੍ਰਿਤ ਵੇਲੇ ਉੱਠ ਕੇ ਉਸ ਰੱਬ ਦੀ ਭਗਤੀ ਵਿੱਚ ਜੁੜ ਸਕੇ।